ਨੌਜਵਾਨ ਆ, ਆਮ ਘਰਾਂ ਦੇ ਜਵਾਕ ਆ ਤੇ ਕੁਰਸੀਆਂ ਤੇ ਬੈਠੇ ਆ, ਸਰਕਾਰ ਚਲਾਵਾਂਗੇ, ਪਰ ਹੁਣ ਆਮ ਘਰਾਂ ਦੇ ਜਵਾਕ ਵਿਧਾਨ ਸਭਾ ਦੇ ਵਿੱਚ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਨੇ ਕਿ ਬਾਹਰ ਮਿਲੋ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ harmeet singh pathanmajra।
ਜਿਹੜਾ ਉਹਨੇ ਕਿਹਾ ਮੈਨੂੰ ਵੀ ਮੈਂ ਤੇ ਜਾਂ ਕਰਤਾ ਤੂੰ ਮੈਨੂੰ ਮੇਰੇ ਤੇ ਕੇਸ ਪਾ ਲਈ ਜਿਹੜਾ ਪਾਉਣਾ, ਮੈਂ ਤੇ ਇਸ ਤਰ੍ਹਾਂ ਕਰੂੰ ਜਾਂ ਜਿੱਥੇ ਮਰਜ਼ੀ ਵੇਖ ਲਈ, ਉਹਨੇ ਬਦਮਾਸ਼ੀ ਵਿਖਾਈ।
ਪਠਾਨਮਾਜਰਾ ਸਾਹਿਬ, ਤੇਰੇ ਵੀ ਜਿਹੜੀ 41 ਨੰਬਰ ਵਾਲੀ ਜੀਰਕਪੁਰ ਰੋਡ ਤੇ ਪਟਿਆਲਾ ਰੋਡ ਤੇ ਜਿਹੜੀ ਕੋਠੀ ਤੂੰ ਲਈ ਬੈਠਾ ਨਾ ਐਮਐਲਏ ਬਣਨ ਤੋਂ ਬਾਅਦ, ਲਗਭਗ ਕਰੋੜ 1.5 ਕਰੋੜ ਰੁਪਏ ਦੀ, ਉਹਦੀ ਰਜਿਸਟਰੀ ਪਈ ਆ ਮੇਰੇ ਕੋਲ, ਰਜਿਸਟਰੀ ਦੀ ਫੋਟੋ ਕਾਪੀ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਾਂ ਉਹ ਆਪਦੇ ਪਿਓ ਦਾ ਤੇ ਉਹਦਾ ਕਾਗਜ਼ ਦੇਵੇ ਤੇ ਜਾਂ ਮੈਂ ਉਹਦਾ ਅਸਤੀਫਾ ਦਊਂਗਾ। ਮੈਂ ਤੁਹਾਡੇ ਨਾਲ ਫੁੱਲ ਚੈਲੰਜ ਕਰਕੇ ਕਹਿੰਦਾ। ਉਸ ਇਕੱਲੇ ਨੇ ਸਾਡੀ ਖਬਰ ਲਾਈ, ਸਾਨੂੰ ਬਦਨਾਮ ਕੀਤਾ, ਸਾਡੇ ਖਿਲਾਫ ਜੋ ਉਹਦੇ ਕੋਲ ਆਪਣੀ TRP ਲੈਣ ਦੇ ਚੱਕਰ 'ਚ ਜੋ ਉਹਨੇ ਬੋਲਣਾ ਬੋਲਿਆ, ਜੋ ਤੁਸੀਂ ਮੈਨੂੰ ਬੋਲਿਆ ਉਹ ਨਹੀਂ ਬੋਲਿਆ ਦਿਖਾਇਆ ਗਿਆ, ਜੋ ਮੈਂ ਬੋਲਿਆ ਉਹ ਦਿਖਾਇਆ ਗਿਆ। ਆਹ ਫਰਕ।
ਜਿਹੜੀ ਲੜਾਈ ਦੀ ਗੱਲ ਹੁੰਦੀ ਆ, ਕਹਿੰਦੇ ਕਿ ਤੁਹਾਡੇ ਤੇ ਦਿਨੇਸ਼ ਚੱਢੇ ਦੇ ਵਿਚਕਾਰ ਹੁੰਦੀ ਆ, ਉਹਦਾ ਆਧਾਰ ਬਣਦਾ ਕਹਿੰਦੇ ਮਾਈਨਿੰਗ ਜਿਹੜੀ ਰੋਪੜ ਦੇ ਵਿੱਚ ਹੁੰਦੀ ਹੈ, ਕਿਉਂਕਿ ਹਲਕਾ ਦਿਨੇਸ਼ ਚੱਢੇ ਹੋਣਾਂ ਦਾ ਤੇ ਇਸ ਕਰਕੇ ਬਣਦਾ ਕਿ ਦਿਨੇਸ਼ ਚੱਢੇ ਹੋਣਾਂ ਦੇ ਏਰੀਏ ਦੇ ਵਿੱਚ ਕਹਿੰਦੇ ਤੁਹਾਡੇ ਸਾਥੀਆਂ ਦੇ ਵੱਲੋਂ ਉੱਥੇ ਮਾਈਨਿੰਗ ਕੀਤੀ ਜਾ ਰਹੀ ਸੀ, ਇਸ ਕਰਕੇ ਆਧਾਰ ਬਣਾਇਆ ਜਾਂਦਾ। ਇਸ ਦੇ ਵਿੱਚ ਕੋਈ ਸੱਚਾਈ ਹੈ? ਤੁਹਾਡਾ ਕੋਈ ਸਾਥੀ ਰੋਪੜ ਦੇ ਵਿੱਚ ਹੈ?
ਜਿਹੜਾ ਸਾਨੂੰ ਮੈਨੂੰ ਨੰਗ ਦੱਸਦਾ ਨਾ, ਇਹ ਵੀ ਉੱਥੇ ਚੱਲ ਚੱਲੇ, ਇਹ ਵੀ ਉੱਥੇ ਜਾ ਕੇ ਮੇਰਾ ਕਾਰੋਬਾਰ ਘਰ ਵੇਖ ਲੇ। ਐਮਐਲਏ ਤਾਂ ਮੈਂ ਹੁਣ ਬਣਿਆ, ਇਹ ਤਾਂ ਨਹੀਂ ਵੀ ਇੱਕੋ ਦਮ ਰਾਤੋਂ ਰਾਤ ਮੈਂ। ਪੰਜਾਬ ਦੇ ਵਿੱਚ ਅੱਜ ਜਿਹੜਾ ਸਿੰਥੈਟਿਕ ਨਸ਼ਾ ਆ, ਉਹਨੇ ਘਰ ਘਰ ਅੱਗ ਬਾਲੀ ਪਈ ਆ। ਇਹ ਤੋਂ ਬਚਣ ਵਾਸਤੇ ਇਹਦੇ ਅਗੇਂਸਟ ਨਸ਼ੇ ਨੂੰ ਨਸ਼ਾ ਕੱਟ ਸਕਦਾ। ਇਹਦੇ ਤੇ ਜਦੋਂ ਭੁੱਕੀ ਫੀਮ ਦਾ ਨਸ਼ਾ ਜਿਹੜਾ ਜਾਂ ਖੇਤੀ ਹੋਊਗੀ, ਇਹਦੇ ਤੇ ਜਾ ਕੇ ਇਹਨੂੰ ਹੌਲੀ ਹੌਲੀ ਛੱਡਿਆ ਜਾ ਸਕਦਾ।
ਐਮਐਲਏ ਸਾਹਿਬ ਛਕ ਲੈਂਦੇ ਨੇ।
ਮੈਂ ਨਹੀਂ ਕਦੀ।
2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਤਾਂ ਦਾਅਵਾ ਕੀਤਾ ਜਾਂਦਾ ਹੈ ਕਿ ਆਮ ਘਰਾਂ ਦੇ ਨੌਜਵਾਨ ਆ, ਆਮ ਘਰਾਂ ਦੇ ਜਵਾਕ ਆ ਤੇ ਕੁਰਸੀਆਂ ਤੇ ਬੈਠੇ ਆ, ਸਰਕਾਰ ਚਲਾਵਾਂਗੇ, ਪਰ ਹੁਣ ਆਮ ਘਰਾਂ ਦੇ ਜਵਾਕ ਵਿਧਾਨ ਸਭਾ ਦੇ ਵਿੱਚ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਨੇ ਕਿ ਬਾਹਰ ਮਿਲੋ। ਸਵਾਲ ਇਸ ਤਰ੍ਹਾਂ ਦੇ ਨਾਲ ਉੱਠੇ ਕਿ ਪਠਾਨਮਾਜਰਾ ਸਾਹਿਬ, ਤੁਹਾਡੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਵਿਧਾਨ ਸਭਾ ਦੇ ਵਿੱਚ ਪੱਤਰਕਾਰ ਨੂੰ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਬਾਹਰ ਮਿਲੋ। harmeet singh pathanmajra ਸਾਡੇ ਨਾਲ ਮੌਜੂਦ ਨੇ। ਐਮਐਲਏ ਸਾਹਿਬ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ ਉਦੋਂ ਇਹ ਕਿਹਾ ਜਾਂਦਾ ਸੀ ਕਿ ਆਮ ਘਰਾਂ ਦੇ ਪੁੱਤਾਂ, ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ, ਗੁੰਡਾਗਰਦੀ ਨਹੀਂ ਹੋਊਗੀ ਸਾਡੇ ਰਾਹ 'ਚ, ਪਰ ਜੋ ਕੁਝ ਵਿਧਾਨ ਸਭਾ ਦੇ ਵਿੱਚ ਹੋਇਆ, ਬਹੁਤ ਸਾਰੇ ਸਵਾਲ ਉੱਠ ਰਹੇ ਨੇ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਭਰਾਵਾਂ ਨੂੰ ਬੇਨਤੀ ਕਰਦਾ, ਪ੍ਰੈਸ ਵਾਲੇ ਵੀਰਾਂ ਨੂੰ, ਵੀ ਤੁਸੀਂ ਅੱਧੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਰੇ ਨੇ ਚੁੱਕੀ ਫਿਰਦੇ ਹੋ। ਸਭ ਤੋਂ ਪਹਿਲਾਂ ਇੱਕ ਗੱਲ ਆ ਵੀ ABC ਵਾਲਿਆਂ ਨੂੰ ਇਹ ਪੁੱਛੋ ਵੀ ਸਾਡਾ ਝਗੜਾ ਜਿਹੜਾ ਹੋਇਆ ਅੰਦਰ ਮੇਰਾ ਤੇ ਦਿਨੇਸ਼ ਦਾ, ਉਹ ਕਹਿ ਰਹੇ ਨੇ, ਉਹ ਤੁਹਾਨੂੰ ਸਾਰਿਆਂ ਨੂੰ ਕਿਉਂ ਨਹੀਂ ਦਿਸਿਆ ਤੇ ਉਹ ਇਕੱਲੇ ਨੂੰ ਕਿਉਂ ਦਿਸਿਆ? ਉਸ ਇਕੱਲੇ ਨੇ ਸਾਡੀ ਖਬਰ ਲਾਈ, ਸਾਨੂੰ ਬਦਨਾਮ ਕੀਤਾ, ਸਾਡੇ ਖਿਲਾਫ ਜੋ ਉਹਦੇ ਕੋਲ ਆਪਣੀ TRP ਲੈਣ ਦੇ ਚੱਕਰ 'ਚ ਜੋ ਉਹਨੇ ਬੋਲਣਾ ਬੋਲਿਆ।
ਉਸ ਗੈਲਰੀ ਦੇ ਵਿੱਚ ਮੇਰਾ ਖਿਆਲ 50 ਕੈਮਰੇ ਲੱਗੇ ਹੋਣਗੇ। ਉਸ 50 ਕੈਮਰਿਆਂ ਨੂੰ ਕਿਉਂ ਨਹੀਂ ਦੱਸਿਆ ਅਸੀਂ ਲੜਦੇ ਹੋਏ? ਅਤੇ ਉਸ ਦੀ ਜਿਹੜੀ ਉਹਦੀ ਵੀਡੀਓ ਜਿਹੜੀ ਵਾਇਰਲ ਕੀਤੀ ਉਹਨੇ, ਮੈਂ ਦਿਨੇਸ਼ ਨੂੰ ਪਾ ਰਿਹਾ, ਚੱਡੇ ਨੂੰ, ਦਿਨੇਸ਼ ਮੈਨੂੰ ਪਾ ਰਿਹਾ ਵੀ ਆਪਾਂ ਲੜੇ ਕਿੱਥੇ ਆ, ਨਾ ਤੈਨੂੰ ਪਤਾ ਨਾ ਮੈਨੂੰ ਪਤਾ। ਚਲੋ ਅਸੀਂ ਇਹੋ ਗੱਲ ਪੁੱਛਣ ਵਾਸਤੇ ਹੀ ਇਹਦੇ ਕੋਲ ਗਏ। ਆ ਜਿਹੜਾ ਮੁੰਡਾ ਵਾਲਾਂ ਕੱਟਿਆਂ ਵਾਲਾ, ਕੀ ਨਾਂ ਉਹਦਾ, ਸੰਦੀਪ ਲਾਧੂਕੇ, ਉਹਦੇ ਕੋਲ ਪਹਿਲਾਂ ਦੂਜੇ ਨੂੰ ਪੁੱਛਿਆ ਵੀ ਤੁਸੀਂ ਜੋ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਲੜੇ ਹਾਂ, ਵੀ ਤੁਸੀਂ ਇਹ ਗੱਲ ਚਲਾਈ ਆ, ਸਾਡੇ ਬੱਚੇ ਪੁੱਛ ਰਹੇ ਸਾਨੂੰ ਹਲਕੇ ਸਾਡੇ ਪੁੱਛ ਰਹੇ ਆ ਵੀ ਤੁਸੀਂ ਲੜੇ ਹੋ, ਕਿਉਂ ਲੜੇ ਹੋ, ਅਤੇ ਵੀ ਜੋ ਸਾਨੂੰ ਤੇ ਲੜਾਈ ਦਾ ਪਤਾ ਨਹੀਂ ਵੀ ਅਸੀਂ ਲੜੇ ਹਾਂ ਆਪਸ 'ਚ, ਵੀ ਤੇਰੇ ਕੋਲ ਕਿੱਥੋਂ ਇਨਫੋਰਮੇਸ਼ਨ ਆ ਗਈ।
ਸੰਦੀਪ ਲਾਧੂ।
ਚਲੋ ਦੂਜਾ ਕੁਛ ਨਹੀਂ ਬੋਲਿਆ, ਜਿਹੜਾ ਪੱਗ ਵਾਲਾ ਮੁੰਡਾ। ਉਹ ਤੋਂ ਬਾਅਦ ਇਹ ਆ ਗਿਆ, ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਮੈਨੂੰ ਕਿੱਥੇ ਲੜਦਾ ਵੇਖਿਆ ਸੀ? ਆਂਦਾ ਮੈਂ ਤੇ ਪਾਤੀ, ਤੂੰ ਜਾ ਮੇਰੇ 'ਤੇ ਕੇਸ ਪਾ ਲਾ ਜਿਹੜਾ ਪਾਉਣਾ। ਬਦਮਾਸ਼ੀ ਪੱਤਰਕਾਰ ਦਿਖਾ ਰਿਹਾ ਸੀ ਕਿ MLA ਦਿਖਾ ਰਿਹਾ ਸੀ? ਹੁਣ ਮੈਂ ਤੁਹਾਡੇ ਕੋਲ ਜਾਂਦਾ, ਤੁਹਾਨੂੰ ਕਹਿੰਦਾ ਆ ਵੀ ਇਹ ਤੂੰ ਕਿਉਂ ਲਿਖਿਆ, ਇਹ ਤੂੰ ਕਿਉਂ ਪਾਇਆ, ਤੇਰੇ ਕੋਲ ਕੀ ਰਾਈਟ ਆ ਵੀ ਜਦੋਂ ਤੁਸੀਂ ਲੜੇ ਹੀ ਨਹੀਂ ਤੂੰ ਇਹ ਪਾਉਣ ਦਾ, ਅਤੇ ਤੁਸੀਂ ਕਹੋ ਵੀ ਜਾ ਮੈਂ ਪਾਤੀ ਆ, ਤੂੰ ਮੇਰੇ 'ਤੇ ਜਾ ਕੇਸ ਪਾ ਲਾ, ਤੁਹਾਡੇ ਕੋਲ ਰਾਈਟ ਹੈਗਾ ਵੀ ਤੁਸੀਂ ਇੱਕ MLA ਨੂੰ, ਇਹ ਦੋ MLA ਨੂੰ ਇਹ ਗੱਲ ਕਹੋ। ਉਹ ਤੇ ਦਿਖਾਉਂਦੇ ਨਹੀਂ ਆਪਾਂ। ਜਿਹੜਾ ਹੁਣ ਉਹਨੇ ਕਿਹਾ, ਮੈਂ ਕਿਹਾ ਵੀ ਤੂੰ ਆਂਦਾ ਜਾ ਜੋ ਕਰਨਾ ਕਰ ਲਈ, ਜਦ ਜਿੱਥੇ ਮਰਜ਼ੀ ਵੇਖ ਲਈ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਆਪਾਂ ਬਾਹਰ ਵੇਖਾਂਗੇ। ਉਹ ਤੇ ਵੇਖ ਲਿਆ ਵੀ ਬਾਹਰ ਵੇਖਾਂਗੇ, ਪਰ ਜਿਹੜੀ ਗੱਲ ਦਾ ਮੈਂ ਜਵਾਬ ਦਿੱਤਾ ਉਹ ਨਹੀਂ ਦਿਖਾਈ ਕਿਸੇ ਨੇ। ਮੇਰੀ ਗੱਲ ਚੁੱਕ ਲਈ ਵੀ ਉਹਨੇ ਕਿਹਾ ਵੀ ਪਠਾਨ ਮਾਜਰੇ ਨੇ ਵੀ ਬਾਹਰ ਚੱਲਾ, ਬਾਹਰ ਵੇਖ ਲਈ। ਮੈਂ ਉੱਥੇ ਹੁਣ ਤੁਸੀਂ ਸਾਰੀ ਪਬਲਿਕ ਵੀ ਖੜੀ ਆ, ਹੁਣ ਉੱਥੇ ਲੜਨ ਦਾ ਅਖਾੜਾ ਤੇ ਨਹੀਂ ਉਹ, ਠੀਕ ਹੈ ਕਿ ਨਹੀਂ? ਸਦਨ ਆ, ਪਵਿੱਤਰ ਸਦਨ ਉਹਨੂੰ ਮੰਨਿਆ ਜਾਂਦਾ। ਹੁਣ ਉਸ ਬੰਦੇ ਦੀ ਗੱਲ ਲੁਕਾ ਕੇ ਮੇਰੀ ਗੱਲ ਚੁੱਕ ਲਈ ਗਈ ਹੈ ਵੀ ਜਿਹੜਾ ਉਹਨੇ ਕਿਹਾ ਮੈਨੂੰ ਵੀ ਮੈਂ ਤੇ ਜਾਂ ਕਰਤਾ, ਤੂੰ ਮੈਨੂੰ ਮੇਰੇ 'ਤੇ ਕੇਸ ਪਾ ਲਈ ਜਿਹੜਾ ਪਾਉਣਾ, ਮੈਂ ਤੇ ਇਸ ਤਰ੍ਹਾਂ ਕਰੂੰ ਜਾਂ ਜਿੱਥੇ ਮਰਜ਼ੀ ਵੇਖ ਲਈ। ਉਹਨੇ ਬਦਮਾਸ਼ੀ ਵਿਖਾਈ, ਮੈਂ ਤਾਂ ਉਹਦੀ ਗੱਲ ਦਾ ਜਵਾਬ ਦਿੱਤਾ ਵੀ ਫਿਰ ਇੱਥੇ ਨਹੀਂ, ਆਪਾਂ ਫਿਰ ਬਾਹਰ ਵੇਖਾਂਗੇ। ਮੇਰੀ ਗੱਲ ਚੁੱਕ ਲਈ, ਉਹਦੀ ਗੱਲ ਲੁਕਾਤੀ, ਆਹ ਫਰਕ ਹੈ।
ਬਾਹਰ ਵੇਖਾਂਗੇ, ਇਹ ਸੰਦਰਭ ਕੀ ਸੀ? ਬਾਹਰ ਵੇਖਾਂਗੇ।
ਉਹਨੇ ਕਿਹਾ ਪਹਿਲੋਂ ਮੈਨੂੰ,
ਪੰਜਾਬੀ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਦੋ ਤਰੀਕਿਆਂ ਨਾਲ ਵੇਖਦੇ ਹਾਂ। ਇੱਕ ਹੁੰਦਾ ਕਿ ਬਾਹਰ ਮਿਲਾਂਗੇ, ਗੱਲਬਾਤ ਕਰਦੇ ਹਾਂ, ਇੱਕ ਹੁੰਦਾ ਕਿ ਬਾਹਰ ਮਿਲ ਤੈਨੂੰ ਦੱਸਾਂਗੇ।
ਤੁਸੀਂ ਮੈਨੂੰ ਕਹਿ ਰਹੇ ਹੋ ਵੀ ਕੋਈ ਗੱਲ ਨਹੀਂ, ਫਿਰ ਜਿਹੜਾ ਵੇਖਣਾ ਤੂੰ ਵੇਖ ਲਈ, ਠੀਕ ਆ, ਤੁਸੀਂ ਮੈਨੂੰ ਕਹਿ ਰਹੇ ਹੋ। ਫਿਰ ਮੈਂ ਤੁਹਾਨੂੰ ਜਵਾਬ ਦਿੱਤਾ ਵੀ ਇੱਥੇ ਨਹੀਂ, ਫਿਰ ਇਹ ਤੇ ਠੀਕ ਨਹੀਂ, ਫਿਰ ਜੇ ਵੇਖਣਾ ਤਾਂ ਫਿਰ ਬਾਹਰ ਵੇਖਾਂਗੇ, ਕੋਈ ਨਹੀਂ ਤਾਂ ਫਿਰ ਬਾਹਰ ਵੇਖ ਲਾਂਗੇ। ਆਹ ਉਹਦੀ ਗੱਲ ਦਾ ਜਵਾਬ ਦਿੱਤਾ, ਉਹਦੀ ਗੱਲ ਤੇ ਲੁਕਾ ਲਈ ਗਈ, ਮੇਰੀ ਗੱਲ ਬਾਹਰ ਕੱਢ ਦਿੱਤੀ ਗਈ।
MLA ਸਾਹਿਬ, ਉਸ ਪੱਤਰਕਾਰ ਨੇ ਗਲਤੀ ਕੀਤੀ, ਅਸੀਂ ਮੰਨ ਗਏ, ਤੁਸੀਂ ਕਹਿਤਾ ਕਿ ਉਹਨੇ ਪਾਈ, ਉਹਦੇ ਕੋਲ ਤੱਥ ਕੋਈ ਨਹੀਂ ਸੀ, ਅਸੀਂ ਕਹਿੰਦੇ ਹਾਂ ਕਿ ਉਹ ਗਲਤ ਸੀ। ਪਰ MLA ਸਾਹਿਬ ਲਈ, ਇੱਕ MLA, ਇੱਕ ਚੁਣੇ ਲਈ ਨੁਮਾਇੰਦੇ ਲਈ ਇਹ ਸ਼ਬਦਾਵਲੀ ਠੀਕ ਸੀ ਕਿ ਬਾਹਰ ਮਿਲਾਂਗੇ? ਤੁਹਾਡੇ ਤੇ ਮੈਨੂੰ ਲੱਗਦਾ 80,000 ਦੇ ਕਰੀਬ ਵੋਟ ਤੁਹਾਡੇ ਤੁਸੀਂ ਜਿੱਤਦੇ, 84,000 ਦੇ ਕਰੀਬ ਤੁਸੀਂ ਜਿੱਤਦੇ ਹੋ, ਤੁਹਾਡੇ ਤੇ 84,000 ਦੇ ਕਰੀਬ ਲੋਕਾਂ ਨੇ ਮਾਣ ਕੀਤਾ ਕਿ ਸਾਡੇ ਹਲਕੇ ਤੋਂ ਇਹ ਜਾਣਗੇ।
84,000।
ਤੁਹਾਡੀ ਇਹ ਸ਼ਬਦਾਵਲੀ ਠੀਕ ਸੀ?
ਨਹੀਂ, ਮੇਰੇ ਕੋਲ ਰਾਈਟ ਹੈਗਾ ਜੇ ਤੁਸੀਂ ਮੇਰੇ ਗਲਤ ਚੱਲੋ ਪੁੱਛਣ ਦਾ ਹੈਗਾ ਨਾ, ਅਤੇ ਜੇ ਫਿਰ ਤੁਸੀਂ ਅੱਗੋਂ ਗਲਤ ਸ਼ਬਦਾਵਲੀ ਵਰਤੋ ਆਪਣੇ ਕੋਲ ਰਾਈਟ ਆ।
ਬਿਲਕੁਲ।
ਤੇ ਜੇ ਅਸੀਂ ਉਹਦੀ ਗੱਲ ਦਾ ਜਵਾਬ ਦਈਏ, ਉਹ ਕਵੇ ਵੀ ਜਾ ਮੈਂ ਲਾਤੀ ਲਾਤੀ ਤੇ ਜਾਂ ਤੂੰ ਮਰਜ਼ੀ ਕਰ ਲਈ ਜੋ ਕਰਨਾ ਹੀ, ਤੇ ਜਾਂ ਤੂੰ ਮੇਰੇ ਤੇ ਕੇਸ ਪਾ ਦੇ, ਤੁਸੀਂ ਇਹ ਲਫ਼ਜ਼ ਵਰਤੋ, ਫਿਰ ਕਹੋ ਜਾ ਜਿੱਥੇ ਮਰਜ਼ੀ ਵੇਖ ਲਈ, ਤੇ ਜੇ ਮੈਂ ਕਹਾਂ ਕੋਈ ਗੱਲ ਨਹੀਂ, ਜੇ ਵੇਖਣਾ ਫਿਰ ਬਾਹਰ ਵੇਖ ਲਾਂਗੇ। ਤੇ ਇਹ ਉਹਦੀ ਗੱਲ ਦਾ ਜਵਾਬ ਦੇਣਾ ਗੁਨਾਹ ਆ? ਜੇ ਤੇ ਗੁਨਾਹ ਆ ਤਾਂ ਫਿਰ ਮੈਂ ਗੁਨਾਹ ਕੋਈ ਗਲਤੀ ਮੰਨਦਾ। ਜੇ ਤੁਸੀਂ ਤੁਹਾਡੀ ਗੱਲ ਦਾ ਮੈਂ ਜਵਾਬ ਦਿੱਤਾ, ਉਹ ਗੁਨਾਹ ਆ, ਦੋਵਾਂ MLA ਨਹੀਂ, ਤੇ ਉਹਨੂੰ ਫਿਰ ਤੁਸੀਂ ਗੁਨਾਹ ਲਾ ਲਓ ਵੀ ਇਹ ਗੁਨਾਹ ਹੋ ਗਿਆ ਸਾਡੇ ਤੋਂ। ਜਿਹੜੀ ਚੀਜ਼ ਉਹ ਬੰਦੇ ਨੇ ਵਰਤੀ ਬੋਲੀ, ਉਹ ਤੇ ਕਿਸੇ ਨੇ ਰਿਕਾਰਡ ਨਹੀਂ ਕੀਤੀ। ਜੋ ਅਸੀਂ ਬੋਲਿਆ ਵੀ ਚੰਗਾ ਕੋਈ ਗੱਲ ਨਹੀਂ ਫਿਰ ਬਾਹਰ ਵੇਖ ਲਾਂਗੇ, ਉਹ ਰਿਕਾਰਡ ਕਰ ਲਈ। ਤੁਹਾਡੀ ਗੱਲ ਦਾ ਤੁਹਾਨੂੰ ਜਵਾਬ ਦਿੱਤਾ, ਜੋ ਤੁਸੀਂ ਮੈਨੂੰ ਬੋਲਿਆ ਉਹ ਨਹੀਂ ਬੋਲਿਆ ਦਿਖਾਇਆ ਗਿਆ, ਜੋ ਮੈਂ ਬੋਲਿਆ ਉਹ ਦਿਖਾਇਆ ਗਿਆ। ਆਹ ਫਰਕ ਹੈ।
ਜਿਹੜੀ ਲੜਾਈ ਦੀ ਗੱਲ ਹੁੰਦੀ ਆ, ਕਹਿੰਦੇ ਕਿ ਤੁਹਾਡੇ ਤੇ ਦਿਨੇਸ਼ ਚੱਡੇ ਦੇ ਵਿਚਕਾਰ ਹੁੰਦੀ ਆ, ਉਹਦਾ ਆਧਾਰ ਬਣਦਾ ਕਹਿੰਦੇ ਮਾਈਨਿੰਗ ਜਿਹੜੀ ਰੋਪੜ ਦੇ ਵਿੱਚ ਹੁੰਦੀ ਹੈ, ਕਿਉਂਕਿ ਹਲਕਾ ਦਿਨੇਸ਼ ਚੱਡੇ ਹੋਣਾ ਦਾ, ਤੇ ਇਸ ਕਰਕੇ ਬਣਦਾ ਕਿ ਦਿਨੇਸ਼ ਚੱਡੇ ਹੋਣਾ ਦੇ ਏਰੀਆ ਦੇ ਵਿੱਚ ਕਹਿੰਦੇ ਤੁਹਾਡੇ ਸਾਥੀਆਂ ਦੇ ਵੱਲੋਂ ਉੱਥੇ ਮਾਈਨਿੰਗ ਕੀਤੀ ਜਾ ਰਹੀ ਸੀ, ਇਸ ਕਰਕੇ ਆਧਾਰ ਬਣਾਇਆ ਜਾਂਦਾ। ਇਸ ਦੇ ਵਿੱਚ ਕੋਈ ਸੱਚਾਈ ਹੈ? ਤੁਹਾਡਾ ਕੋਈ ਸਾਥੀ ਰੋਪੜ ਦੇ ਵਿੱਚ ਹੈ?
ਉਹਨੂੰ ਇਹ ਗੱਲ ਕਹੋ ਵੀ ਇੱਕ ਬੰਦਾ ਸਾਬਤ ਕਰ ਦੇ ਵੀ ਮੇਰਾ ਕਿਤੇ ਬੰਦਾ ਮਾਈਨਿੰਗ ਕਰਦਾ ਗੁਰੂ ਘਰ ਵੜ ਕੇ, ਆਪਦੇ ਉੱਥੇ ਜਿਹੜੇ ਵੀ ਗੁਰੂ ਨੂੰ ਕੋਈ ਮੰਨਦਾ ਜਾਂ ਅਸੀਂ ਮੰਨਦੇ ਹਾਂ। ਜਦ ਮੈਂ ਇਸ ਚੀਜ਼ ਦਾ ਪ੍ਰੂਫ ਦੇਣਾ, ਸਾਡਾ ਯਾਰ ਝਗੜਾ ਹੀ ਨਹੀਂ ਹੋਇਆ ਜਿਹੜੇ ਕਿਸੇ ਗੱਲ ਦਾ, ਮਾਈਨਿੰਗ ਕਿੱਥੋਂ ਆ ਗਈ ਉਹਦੇ 'ਚ? ਜਿਹੜੇ ਚੀਜ਼ ਦਾ ਝਗੜਾ ਹੀ ਨਹੀਂ ਹੋਇਆ, ਨਾ ਮੈਨੂੰ ਪਤਾ ਵੀ ਮੈਂ ਲੜਿਆ, ਨਾ ਦਿਨੇਸ਼ ਚੱਡੇ ਨੂੰ ਪਤਾ ਝਗੜਾ ਹੋਇਆ, ਲੜਿਆ ਕਿ ਨਹੀਂ ਲੜਿਆ, ਇੱਥੇ ਮਾਈਨਿੰਗ ਕਿੱਥੋਂ ਆ ਗਈ? ਉਹਨੂੰ ਕਹੇ ਗੁਰੂ ਦੀ ਸਹੁੰ ਖਾ ਕੇ ਕਵੇ ਆਪਦੇ ਬੱਚਿਆਂ ਦੀ, ਜਾਂ ਮੈਂ ਸਹੁੰ ਖਾਨਾ ਵੀ ਨਾ ਕੋਈ ਮਾਈਨਿੰਗ ਦੀ ਗੱਲ ਚੱਲੀ, ਨਾ ਕੋਈ ਲੈਣ ਨਾ ਕੋਈ ਦੇਣ, ਇਹ ਗੱਲ ਆ ਕਿੱਥੋਂ ਗਈ? ਫਿਰ ਜੇ ਮਾਈਨਿੰਗ ਦੀ ਗੱਲ ਚੱਲੀ ਜਾਂ ਕੁਛ ਚੱਲਦਾ, ਉੱਥੇ 100 ਕੈਮਰਾ ਲੱਗਦਾ, ਉੱਥੇ ਫਿਰ ਇਹਨੂੰ ਇਕੱਲੇ ਨੂੰ ਕੋਈ ਗੱਲਾਂ ਪਤਾ ਲੱਗਾ? ਜਿਹੜੀ ਚੀਜ਼ ਹੋਈ ਨਹੀਂ ਉਹ ਇਸ ਇਕੱਲੇ ਨੂੰ ਪਤਾ ਲੱਗੀ, ਤੁਹਾਨੂੰ ਕਿਉਂ ਨਹੀਂ ਪਤਾ ਲੱਗੀ? ਇਹ ਤਾਂ ਹੁਣ ਉਹਦੀਆਂ ਆਪਦੀਆਂ ਕਿਆਸ ਰਾਈਆਂ, ਆਪਦਾ ਪੱਖ ਰੱਖ ਕੇ ਦੂਜੇ ਨੂੰ ਬਦਨਾਮ ਕਰਨ ਦੇ ਚੱਕਰ 'ਚ। ਉਹਨੂੰ ਪੁੱਛੋ, ਸਾਡੀ ਨਾ ਕਦੀ ਦਿਨੇਸ਼ ਚੱਡੇ ਨਾਲ ਮਾਈਨਿੰਗ ਦੀ ਗੱਲ ਚੱਲੀ, ਨਾ ਕੋਈ ਦੂਸਰੀ ਚੱਲੀ, ਨਾ ਇਹ ਕੋਈ ਗੱਲ ਹੋਈ। ਹੁਣ ਇਹ ਰੰਗਤ ਇਹਨੂੰ ਉਹਦੇ ਵਾਲੀ ਦੇਣ ਲੱਗ ਪਈ ਵੀ ਮਾਈਨਿੰਗ ਦੀ ਗੱਲ ਚੱਲੀ। ਇੱਕ ਹੁਣ ਕੱਲ੍ਹ ਨੂੰ ਹੋਰ ਕੁਛ ਕਹਿ ਦੂਗਾ ਵੀ ਉਹ ਇਸ ਕਰਕੇ ਹੋ ਗਿਆ ਸੀ। ਉਹ ਤਾਂ ਉਹਦੇ ਹੱਥ ਵੱਸ ਆ ਨਾ, ਜੋ ਮਰਜ਼ੀ ਕਹਿ ਸਕਦਾ। ਹੁਣ ਉਹਦਾ ਮਾਲਕ ਅੱਜ ਕਹਿ ਰਿਹਾ ਸੀ, ਧਮਕੀ ਦੇ ਰਿਹਾ ਸੀ ਮੈਨੂੰ ਵੀ ਤੇਰੇ ਹਲਕੇ 'ਚ ਜਾਵਾਂਗੇ। ਮੇਰਾ ਵੀਰ welcome, ਤੇਰਾ ਜੀ ਆਇਆਂ, ਆਓ ਹਲਕੇ 'ਚ ਸਾਰੇ 'ਚ ਫਿਰੋ, ਹਲਕੇ 'ਚ ਪੁੱਛੋ ਵੀ ਪਠਾਨ ਮਾਜਰਾ ਕੀ ਮਾੜਾ ਕਰ ਰਿਹਾ ਹਲਕੇ ਦਾ, ਕੀ ਉਹਨੇ ਮਾੜਾ ਕੀਤਾ, ਕਿਸੇ ਤੋਂ ਕੋਈ ਲੈਣ ਦੇਣ ਦੂਜਾ ਤੀਜਾ, ਜਿੱਥੋਂ ਤੱਕ ਉਹ ਡੂੰਘਿਆਈ ਤੱਕ ਉਹ ਮੇਰੀ ਕਰ ਸਕਦਾ ਇੰਟਰਵਿਊ ਮੇਰੇ ਹਲਕੇ 'ਚੋਂ ਕਰੇ, ਮੈਂ ਉਹਦਾ ਜੀ ਆਇਆਂ ਕਰੂੰਗਾ।
ਪਠਾਨ ਮਾਜਰਾ ਸਾਹਿਬ, ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਕਾਂਗਰਸ ਦਾ ਸਾਬਕਾ ਯੂਥ ਦਾ ਪ੍ਰਧਾਨ ਹੈ, ਉਹਨੇ ਤੁਹਾਡੇ ਤੇ ਆਰੋਪ ਲਾਏ ਨੇ, ਕਹਿੰਦੇ ਕਿ ਥੋੜੇ ਸਮੇਂ ਦੇ ਵਿੱਚ ਕਿਹੜੀ ਗਿੱਦੜ ਸਿੰਘੀ ਪਠਾਨ ਮਾਜਰਾ ਹੁਣਾਂ ਦੇ ਹੱਥ ਲੱਗਦੀ ਹੈ ਕਿ ਉਸੇ ਜ਼ੀਰਕਪੁਰ ਦੇ ਵਿੱਚ ਤੁਹਾਡੀ ਪਤਨੀ 15,000 ਦਾ ਫਲੈਟ ਕਿਰਾਏ ਤੇ ਲੈ ਕੇ ਰਹਿੰਦੀ ਹੈ ਤੇ ਉਸ ਤੋਂ ਬਾਅਦ ਕਰੋੜਾਂ ਰੁਪਏ ਦੀ ਕੋਠੀ ਇੱਕ ਸਾਲ ਦੇ ਵਿੱਚ ਪਠਾਨ ਮਾਜਰੇ ਹੁਣੀ ਲੈ ਲੈਂਦੇ ਨੇ। ਇਹ ਗਿੱਦੜ ਸਿੰਘੀ ਕਿੱਥੋਂ ਹੱਥ ਲੱਗਦੀ ਹੈ?
ਉਹਨੂੰ ਕਹਿ ਵੀ ਮੈਨੂੰ ਉਸ ਕੋਠੀ ਦੇ ਕਾਗਜ਼ ਦੇ ਦੇ, ਮੈਂ ਆਪਣੇ MLA ship ਤੋਂ ਅਸਤੀਫਾ ਦੇ ਜੂੰ।
ਜਿਹੜਾ ਮੈਂ ਇੱਥੇ ਕੋਠੀ ਲਈ ਹੈ ਨਾ, ਕਿਤੇ ਵੀ ਕੋਈ ਹੈਗੀ ਆ, ਉਸ ਕੋਠੀ ਦੇ ਮੈਨੂੰ ਅੱਜ ਉਹਨੇ ਕਹਿ ਰਿਹਾ ਸੀ ਵੀ ਕਾਗਜ਼ ਹੈਗੇ ਆ।
ਹੂੰ ਹੂੰ
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਾਂ ਉਹ ਆਪਦੇ ਪਿਓ ਦਾ ਅਤੇ ਉਹਦਾ ਕਾਗਜ਼ ਦੇਵੇ ਅਤੇ ਜਾਂ ਮੈਂ ਉਹਦਾ ਅਸਤੀਫਾ ਦਊਂਗਾ।
ਹੂੰ
ਮੈਂ ਤੁਹਾਡੇ ਨਾਲ ਫੁੱਲ ਚੈਲੰਜ ਕਰਕੇ ਕਹਿੰਦਾ, ਜਦੋਂ ਕੋਈ ਪ੍ਰੂਫ ਹੈਗਾ ਕੋਠੀ ਦਾ ਮੇਰੇ ਕੋਲ ਹੈਗੀ, ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਨਾਲ ਕੋਠੀ ਆ ਕਰੋੜ ਸਵਾ ਕਰੋੜ ਦੀ ਵੀ ਉਹ ਹੋ ਗਈ।
ਹੂੰ ਹੂੰ
ਦੂਜਾ ਨੰਬਰ, ਮੈਂ ਇੰਨਾ ਕੁ ਦਮ ਰੱਖਦਾ ਵੀ ਕਰੋੜ 2 ਕਰੋੜ ਦੀ ਕੋਠੀ ਮੈਂ ਲੈ ਸਕਦਾ,
ਹੂੰ
ਠੀਕ ਆ, ਮੈਨੂੰ ਉਹਦੇ ਤੋਂ ਉਹ ਲੈਣ ਦੀ ਲੋੜ ਨਹੀਂ।
ਜਦੋਂ ਤੁਸੀਂ ਇਲੈਕਸ਼ਨ ਲੜਨ ਲਈ ਕਾਗਜ਼ ਭਰਦੇ ਹੋ, ਉਹਦੇ ਵਿੱਚ ਜਿਹੜੇ ਤੁਸੀਂ ਆਪਣੀ ਪ੍ਰਾਪਰਟੀ ਲਿਖਦੇ ਹੋ ਜਾਂ ਸਾਰਾ ਕੁਝ ਲਿਖਦੇ ਹੋ, ਉਹ ਇਹ ਸਾਰਾ ਕੁਝ ਜਿਵੇਂ
ਹਾਂ, ਲਿਖਿਆ, ਮੈਂ ਆਪ ਦਾ ਲਿਖ ਸਕਦਾ, ਆਪਦੀ ਵਾਈਫ ਦਾ ਲਿਖ ਸਕਦਾ, ਮਾਤਾ ਦਾ ਨਹੀਂ ਲਿਖਣਾ ਹੁੰਦਾ, ਮੇਰੇ ਬੱਚਿਆਂ ਦੇ ਨਾਂ 'ਤੇ ਨਹੀਂ ਲਿਖਣਾ ਹੁੰਦਾ।
ਹੂੰ
ਉਹ ਵੀ ਸਾਡੇ ਕੋਲ ਪ੍ਰੋਪਰਟੀ ਆਪਦੀ ਹੈਗੀ ਆ, ਉਹਦੇ ਸਿਰਫ ਮੈਂ ਲਿਖਣਾ ਹੁੰਦਾ, ਮੇਰੇ ਬੱਚਿਆਂ ਦੇ ਉਹਦਾ, ਮੇਰੀ ਵਾਈਫ ਦਾ ਲਿਖਣਾ ਹੁੰਦਾ।
ਹੂੰ ਹੂੰ
ਇਹ ਨਹੀਂ ਅੱਜ ਦਾ, ਤੁਸੀਂ ਸਾਡੇ ਪਠਾਨ ਮਾਜਰਾ ਪਿੰਡ ਆ ਮੇਰਾ, ਉੱਥੇ ਚੱਲੇ, ਇਹਨੂੰ ਵੀ ਨਾਲ ਲੈ ਚੱਲਿਓ।
ਹੂੰ
ਜਿਹੜਾ ਸਾਨੂੰ ਮੈਨੂੰ ਨੰਗ ਦੱਸਦਾ ਨਾ, ਇਹਨੂੰ ਇਹ ਵੀ ਉੱਥੇ ਚੱਲੇ, ਇਹ ਵੀ ਉੱਥੇ ਜਾ ਕੇ ਮੇਰਾ ਕਾਰੋਬਾਰ ਘਰ ਵੇਖ ਲੇ।
ਹੂੰ
MLA ਤਾਂ ਮੈਂ ਹੁਣ ਬਣਿਆ, ਇਹ ਤਾਂ ਨਹੀਂ ਵੀ ਇੱਕੋ ਦਮ ਰਾਤੋਂ ਰਾਤ ਮੈਂ ਸਾਰਾ ਕੁਛ ਖੜ੍ਹਾ ਕਰਤਾ ਜਾਂ ਕੁਛ ਹੈਗਾ ਨਹੀਂ ਸੀ, ਜਾਂ ਸਾਡੀਆਂ ਪੈਲੀਆਂ ਜਾਂ ਸਾਡਾ ਹਲਕੇ ਦੇ ਵਿੱਚ ਦਬ ਦਬਾ ਜਾਂ ਸਿਸਟਮ ਉਹ ਪਹਿਲੋਂ ਤੋਂ ਹੀ ਹੈਗਾ, ਅੱਜ ਦਾ ਨਹੀਂ, ਸਾਡੇ ਜੰਮਣ ਤੋਂ ਪਹਿਲੋਂ।
ਹੂੰ
1920 'ਚ ਅਕਾਲੀ ਦਲ ਨੂੰ ਜਿਹੜਾ ਪਰਿਵਾਰ 10,000 ਰੁਪਈਆ ਦੇ ਸਕਦਾ, 1920 'ਚ ਜਦੋਂ 1 ਰੁਪਈਆ ਕਿੱਲਾ ਜ਼ਮੀਨ ਸੀ, ਅੱਜ 10,000 ਕਿੱਲਾ ਜ਼ਮੀਨ ਉਹਦੀ, ਜਿਹੜਾ ਉਦੋਂ ਡੋਨੇਸ਼ਨ ਦੇ ਸਕਦਾ, ਉਹ ਇਹਦੇ ਤੋਂ ਸਫਾਈਆਂ ਲੈਣ ਦੀ ਲੋੜ ਇਸ ਲੋਕ ਤੋਂ ਬਈ ਸਾਡੇ ਕੋਲ ਜਾਇਦਾਦ ਹੈਗੀ ਕਿ ਨਹੀਂ ਹੈਗੀ, ਸਾਡੀਆਂ ਗੱਡੀਆਂ ਦੀਆਂ ਕਿਸ਼ਤਾਂ ਟੁੱਟੀਆਂ ਕਿ ਨਹੀਂ ਟੁੱਟੀਆਂ, ਸਾਨੂੰ ਕੀ ਕੁਛ ਕਹਿਣਾ ਜੋ ਇਹ ਕਹਿ ਰਿਹਾ।
ਹੂੰ
ਮੈਨੂੰ ਇਹ ਤੋਂ ਸਫਾਈਆਂ ਦੇਣ ਦੀ ਨਹੀਂ, ਪਰ ਇਹ ਜੇ ਅਸਲੇ ਦਾ ਆ, ਅੱਜ ਇਹ ਬਹੁਤ ਵੱਡੀਆਂ ਗੱਲਾਂ ਕਰਦਾ ਸੀ, ਬੜਕਾਂ ਬਹੁਤ ਮਾਰਦਾ ਸੀ।
ਹੂੰ ਹੂੰ ਕਹਿੰਦੇ ਤੁਹਾਡੀਆਂ ਗੱਡੀਆਂ ਤੱਕ ਲੈ ਗਏ ਫਾਈਨੈਂਸ ਵਾਲੇ।
ਉਹ ਮੈਨੂੰ ਸਾਬਤ ਕਰਦੇ ਵੀ ਮੇਰੀ ਗੱਡੀ ਦੀ ਕਿਸ਼ਤ ਕਿਹੜੇ ਸੰਨ 'ਚ ਟੁੱਟੀ, ਮੈਨੂੰ ਪਤਾ ਲੱਗ ਜੇ।
ਹੂੰ ਹੂੰ
ਪਹਿਲੋਂ ਕੋਠੀ ਦਾ ਦੱਸੇ, ਫਿਰ ਕਿਹੜੇ ਸੰਨ 'ਚ ਮੇਰੀਆਂ ਕਿਸ਼ਤਾਂ ਟੁੱਟੀਆਂ ਉਹ ਦੱਸੇ, ਮੈਨੂੰ ਪਤਾ ਤਾਂ ਲੱਗ ਜੇ ਨਾ ਕਿਸੇ ਗੱਲ ਦਾ।
ਹੂੰ ਹੂੰ
ਹੁਣ ਇੱਕ ਬੰਦੇ ਨੇ ਕਹਿ ਤਾ, ਜੋ ਉਹਨੂੰ ਕਹਿ ਤਾ ਉਹ ਹੀ ਆਪਾਂ ਛਾਪਤਾ।
ਹੂੰ
ਮੈਨੂੰ ਕੋਈ ਕਿਸੇ ਦੇ ਬਾਰੇ ਕਹਿ ਦਿੰਦਾ ਵੀ ਤੁਹਾਡਾ ਫਲਾਨਾ ਬੰਦਾ ਇਸ ਤਰ੍ਹਾਂ ਕਰ ਗਿਆ, ਉਸ ਤਰ੍ਹਾਂ ਕਰ ਗਿਆ, ਮੈਂ ਉਹ ਅਣਜਾਣ ਮੱਤ ਹੋਊਗਾ ਜੇ ਮੈਂ ਉਹਦੀਆਂ ਕਈਆਂ ਗੱਲਾਂ 'ਤੇ ਅਮਲ ਕਰੂੰਗਾ।
ਹੂੰ
ਮੇਰਾ ਫਰਜ਼ ਬਣਦਾ ਆਪ ਘੋਖ ਕਰੇ, ਡੂੰਘਾਈ ਤੱਕ ਜਾਵੇ ਤੇ ਉਹਦੀ ਅਸਲੀਅਤ ਪਤਾ ਹੋਵੇ, ਫਿਰ ਇਹ ਗੱਲ ਕਰਨ ਦਾ ਸਵਾਦ ਆਉਂਦਾ, ਨਹੀਂ ਤੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਊਗਾ।
ਹੂੰ
ਇਹ ਅੱਜ ਗੱਲ ਕਰਦਾ, ਇਹ ਸੁੱਖੀ ਰੰਧਾਵੇ ਦੀ ਗੱਲ ਕਰਦਾ ਸੀ, ਉਹਨੂੰ ਮੈਂ ਜੇਲ੍ਹ ਵਿਖਾਈ ਫਲਾਣਾ, ਉਹ ਬੱਚਿਆਂ ਨਾਲ ਲੜ ਕੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਸੁੱਖੀ ਰੰਧਾਵੇ ਦਾ ਤੇ ਤੇਰਾ ਕੱਦ ਦਾ ਬੜਾ ਫਰਕ ਆ।
ਹੂੰ
ਦੂਜਾ ਨੰਬਰ ਜਿਹੜਾ ਤੂੰ ਆਹੁੰਦਾ ਵੀ 4 ਦਿਨ ਹੋ ਗਏ ਤੁਹਾਡਾ ਦਾਅ ਲੱਗ ਗਿਆ, ਪੁੱਤ ਮੈਂ ਪਿਛਲੀ ਵਾਰੀ ਵੀ ਇਲੈਕਸ਼ਨ ਲੜਿਆ ਸੀ ਆਜ਼ਾਦ, ਮੈਨੂੰ ਵਧੀਆ ਵੋਟ ਪਈ ਸੀ। ਮੈਂ ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਿਹਾ, ਸਰਪੰਚ ਵੀ ਰਿਹਾ, ਚੇਅਰਮੈਨ ਵੀ ਰਿਹਾ, ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਅਤੇ ਮੈਨੂੰ 25-30 ਸਾਲ ਹੋ ਗਏ ਸਿਆਸਤ ਦੇ ਵਿੱਚ ਵੜੇ ਨੂੰ, ਅਤੇ ਮੈਂ ਆਪਦੀ ਮਿਹਨਤ ਨਾਲ ਇੱਥੋਂ ਤੱਕ MLA ਬਣਿਆ ਆ ਅਤੇ 84,000 ਲੋਕਾਂ ਨੇ ਵੋਟ ਪਾਈ ਆ।
ਹੂੰ ਹੂੰ
ਅਤੇ ਹੁਣ ਦੂਜਾ ਨੰਬਰ ਆਹ ਗੋਹ ਅਤੇ ਆਹ ਗੋਹ ਦਾ ਮੈਦਾਨ ਆ, ਆਹ MP election ਆ ਜਾਣਾ, MP election 'ਚ ਫੇਰ ਦਿਖਾ ਦੂੰ ਵੀ ਕਿੰਨੀ ਵੋਟ ਪੈਂਦੀ ਆ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਜੇ ਮੈਂ ਕੁਛ ਚੰਗਾ ਬੀਜਿਆ ਤਾਂ ਮੈਂ ਚੰਗਾ ਹੀ ਵੱਢੂੰਗਾ।
ਹੂੰ
ਮੈਨੂੰ ਇਹੋ ਜਿਹੇ ਬੰਦਿਆਂ ਤੋਂ ਆਪਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਗੀ।
ਹੂੰ
ਅਤੇ ਇਹਨੂੰ ਮੈਂ ਇੱਕੋ ਗੱਲ ਕਰਦਾ ਵੀ ਹਰ ਇੱਕ ਬੰਦੇ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ। ਕਿਸੇ ਨਾਲ ਵੀ ਪੰਗਾ ਲੈਣ ਤੋਂ ਪਹਿਲਾਂ ਜਾਂ ਕਿਸੇ ਦੇ ਖਿਲਾਫ ਬੋਲਣ ਤੋਂ, ਇਹਨੇ ਮੈਨੂੰ ਗਾਲ ਵੀ ਕੱਢੀ ਇਹਦੇ 'ਚ, ਉਹਦਾ ਖਮਿਆਜਾ ਕਈ ਵਾਰ ਭੁਗਤਣਾ ਪੈ ਜਾਂਦਾ ਹੁੰਦਾ।
ਹੂੰ
ਕਈ ਵਾਰ ਆਪਾਂ ਗਲਤ ਕਿਸੇ ਚੀਜ਼ ਨੂੰ ਛੇੜ ਬਹਿੰਦੇ ਹੁੰਦੇ ਹਾਂ ਅਤੇ ਉਹਦਾ ਕਈ ਵਾਰ ਫਿਰ ਰਿਜ਼ਲਟ ਭੁਗਤਣਾ ਪੈਂਦਾ।
ਹੂੰ। ਆਖਰੀ ਸਵਾਲ ਮੇਰਾ ਇਹ ਕਿ ਪਹਿਲਾਂ bhagwant mann ਸਾਹਿਬ ਵਿਧਾਨ ਸਭਾ ਆਉਂਦੇ ਨੇ, ਉਹ ਤਾਲਾ ਲੈ ਕੇ ਆਉਂਦੇ ਨੇ, ਕਹਿੰਦੇ ਵਿਰੋਧੀਆਂ ਨੂੰ ਅੰਦਰ ਬਿਠਾਵਾਂਗੇ, ਬਾਹਰ ਨਹੀਂ ਜਾਣ ਦੇਣੇ। ਅੱਜ ਵਿਰੋਧੀ ਤੁਹਾਡੇ ਲਈ ਸੰਗਲ ਲੈ ਕੇ ਆਏ ਸੀ, ਕਹਿੰਦੇ ਕਿ bhagwant mann ਸਾਹਿਬ ਤੁਹਾਡੇ ਐਮਐਲਏ ਨੂੰ ਇਹ ਪਾਉਣ ਦੀ ਜ਼ਰੂਰਤ ਹੈ ਕਿਉਂਕਿ ਸਾਰੇ ਆਪੇ ਚੋਂ ਬਾਹਰ ਹੁੰਦੇ ਨੇ।
ਸਾਰੇ ਮਾਨ ਸਾਹਿਬ ਦੇ ਨਾਲ ਨੇ, ਸਾਰੇ MLA ਜਿੰਨੇ ਵੀ ਆ ਉਹ ਆਪਣੇ ਜਾਬਤੇ 'ਚ ਰਹਿੰਦੇ ਆ, ਪਰ ਇਹ ਇਸ਼ੂ ਬਣਾਉਂਦੇ ਆ। ਜਿਸ ਤਰ੍ਹਾਂ ਹੁਣ ਤੁਹਾਡੇ ਵਾਲੇ ਜਿਹੜਾ ਪੱਤਰਕਾਰ ਸੀ, ਕੀ ਨਾਂ ਉਹਦਾ, ABC ਵਾਲਾ, ਕੀ ਆਂਦੇ, ਸੰਦੀਪ, ਹਾਂ
ਹੂੰ ਲਾਦੂਕਰ, ਸੰਦੀਪ ਲਾਦੂਕਰ।
ਲਾਦੂ। ਹੁਣ ਜਿਵੇਂ ਉਹ TPR ਲੈਣ ਦਾ ਮਾਰਾ ਉੱਚੀ ਉੱਚੀ ਗੱਲਾਂ ਕਰ ਕਰ ਐਸੇ ਜਚਾ ਰਿਹਾ ਸੀ, ਲੜ ਪਏ ਵਿੱਚ CM ਸਾਹਿਬ ਆ ਗਏ, ਬੰਦੇ ਆ ਗਏ, ਐਸੀ ਫਿਲਮ ਬਣਾ ਰਿਹਾ ਸੀ ਜਿਹੜੀ ਨਾ ਮੈਨੂੰ ਪਤਾ ਅਤੇ ਨਾ ਮੇਰੇ ਨਾਲ ਲੜਨ ਵਾਲੇ ਨੂੰ ਪਤਾ।
ਹੂੰ
ਉਹ ਜਿਹੜੀਆਂ ਚੀਜ਼ਾਂ ਆ, ਇਹ ਉਹਨਾਂ ਨੂੰ ਸੰਗਲਾਂ ਦੀ ਲੋੜ ਹੈ। ਉਹਨਾਂ ਨੇ ਉਹ ਨਾ ਅਸਲ ਹਰ ਇੱਕ ਗੱਲ ਤੋਂ ਜਿਹੜੇ ਕਾਂਗਰਸੀ ਭਰਾ ਸਾਡੇ ਉਹ ਨਾ ਇਸ਼ੂ ਬਣਾਉਂਦੇ। ਹੁਣ ਸੁਣੋ, ਕੱਲ੍ਹ ਉਹਨਾਂ ਨੇ ਕਿਹਾ ਵੀ CM ਸਾਹਿਬ ਗਲਤ ਬੋਲੇ SC ਭਾਈਚਾਰੇ ਨੂੰ ਜਾਂ ਦਲਿਤ ਵੀਰ ਨੂੰ।
ਹੂੰ
ਇਹਨੂੰ ਮੈਂ ਪੁੱਛਦਾ ਵੀ ਜਿਹੜਾ ਤੂੰ ਵਾਰ-ਵਾਰ ਲਾਭ ਸਿੰਘ ਨੂੰ ਜਾਂ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ MLA ਨੂੰ ਮਟੀਰੀਅਲ ਦੱਸਦੇ ਹੋ ਵੀ ਇਹ ਮਟੀਰੀਅਲ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਕਿਹੋ ਜਿਹਾ ਮਟੀਰੀਅਲ ਆ ਗਿਆ।
ਹੂੰ ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ MLA ਨੂੰ, ਅਸੀਂ ਤੇ ਮਟੀਰੀਅਲ, ਤੁਸੀਂ ਮਲਬਾ ਜੇ ਜਿਹਨੂੰ ਲੋਕ ਚੁੱਕਣ ਦੇ ਚੱਕਰ 'ਚ ਆ।
ਹੂੰ ਹੂੰ
ਮਟੀਰੀਅਲ ਤਾਂ ਫਿਰ ਵੀ ਕੰਮ ਆਉਂਦਾ, ਕਿਤੇ ਨਾ ਕਿਤੇ ਲੱਗ ਜਾਂਦਾ, ਤੇ ਜਿਹੜਾ ਮਲਬਾ ਹੁੰਦਾ ਉਹ ਢੇਰ ਹੁੰਦਾ, ਉਹਨੇ ਚੁੱਕ ਕੇ ਕਿਸੇ ਨਾ ਕਿਸੇ ਰੂੜੀ 'ਤੇ ਹੀ ਜਾਣਾ ਹੁੰਦਾ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਅਤੇ ਆਪਦੀ ਲੈਂਗੁਏਜ ਜਿਹੜੀ ਆ ਉਹ ਬਹੁਤ ਸਾਫ਼ ਆ, ਅਤੇ CM ਨੇ ਜੇ ਕੋਈ ਗੱਲ ਕਰਤੀ ਉਹ ਮਾੜੀ ਆ।
ਹੂੰ
ਅਤੇ ਜਿਹੜੇ ਸੰਗਲਾਂ ਸੁੰਗਲਾਂ ਦੀ ਇਹਨਾਂ ਨੂੰ ਆਪ ਲੋੜ ਪੈਣੀ, ਇਹਨਾਂ ਨੂੰ ਇਹਨਾਂ ਦੇ ਘਰਦਿਆਂ ਨੇ ਆਪ ਹੀ ਬੰਨ੍ਹ ਬੁੰਨ ਲਿਆ ਕਰਨਾ। ਕਿਉਂ ਜਦੋਂ MLA-ਸ਼ਿਪ ਕਿਸੇ ਦੀ ਚਲ ਜਾਂਦੀ ਨਾ ਜਾਂ ਸਰਕਾਰ ਨਹੀਂ ਬਣਦੀ, ਤਾਂ ਉਦੋਂ ਉਹਨੂੰ ਐਂ ਲੱਗੀ ਜਾਂਦਾ ਹੁੰਦਾ ਵੀ ਇਹ ਚੱਕਰ ਕੀ ਬਣਿਆ, ਵੀ ਇਹ ਕਿੱਥੋਂ ਆ ਗਏ, ਅਸੀਂ ਕਿੱਥੋਂ ਪਿੱਛੇ ਰਹਿ ਗਏ। ਅਸੀਂ ਪਿਛੋਕੜ ਤੋਂ ਲੀਡਰਾਂ ਦੇ ਬੱਚੇ ਹਾਂ, ਇਹੋ ਜਿਹੀ ਨਹੀਂ ਕੋਈ ਗੱਲ। ਅਸੀਂ ਇਹਨਾਂ ਦਾ ਸਾਰਿਆਂ ਦਾ ਪਿਛੋਕੜ ਜਾਣਦੇ ਹਾਂ ਵੀ ਜਿੰਨੇ ਕਿ ਸੰਗਲ ਲੈ ਕੇ ਆਉਂਦੇ ਆ, ਜਿੰਨਾ ਕਿ ਇਹਨਾਂ ਨੂੰ ਇਹਨਾਂ ਸੰਗਲਾਂ ਬਾਰੇ ਪਤਾ, ਇਹਨਾਂ ਨੂੰ ਆਪ ਹੀ ਬੰਨ੍ਹਣਾ ਪਿਆ ਕਰਨਾ।
ਹੂੰ। ਤੁਸੀਂ ਵਿਧਾਨ ਸਭਾ ਦੇ ਵਿੱਚ ਅਫੀਮ ਦੀ ਖੇਤੀ ਦੀ ਗੱਲ ਛੇੜੀ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਸਰਕਾਰ ਨੇ ਬਹੁਤਾ ਭਰਵਾਂ ਹੁੰਗਾਰਾ ਨਹੀਂ ਦਿੱਤਾ, ਕਿਵੇਂ ਵੇਖਦੇ ਹੋ? ਸਵਾਲ ਕਿਉਂ ਲੈ ਕੇ ਆਏ ਸੀ ਕਿ ਅਫੀਮ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਹੈ?
ਤੁਹਾਨੂੰ ਕਿਹਨੇ ਕਿਹਾ ਮੈਨੂੰ ਭਰਵਾਂ ਹੁੰਗਾਰਾ ਨਹੀਂ ਦਿੱਤਾ? ਸਾਰਿਆਂ ਨੇ ਮੇਜ਼ ਥਪਥਪਾਏ, ਸਾਰੇ MLA ਨੇ, ਚਾਹੇ ਕੋਈ
ਜਿਹੜੇ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਸੀ ਉਹ ਕਹਿੰਦੇ ਕਿ ਸਰਕਾਰ ਇਹਦੇ 'ਚ ਕੁਝ ਨਹੀਂ ਕਰ ਸਕਦੀ।
ਨਹੀਂ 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 ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ BJP, ਸਭ ਨੇ ਮੇਜ਼ ਖੜਕਾਏ ਸੀ ਵੀ ਸਹੀ ਕੁਐਸਚਨ ਆ, ਇਹਦੀ ਲੋੜ ਆ, ਪੰਜਾਬ ਨੂੰ ਲੋੜ ਹੈ ਇਹਦੀ।
ਹੂੰ ਹੂੰ
Punjab ਦੇ ਵਿੱਚ ਅੱਜ ਜਿਹੜਾ ਸਿੰਥੈਟਿਕ ਨਸ਼ਾ ਆ, ਉਹਨੇ ਘਰ ਘਰ ਅੱਗ ਬਾਲੀ ਪਈ ਆ। ਇਹ ਤੋਂ ਬਚਣ ਵਾਸਤੇ ਇਹਦੇ ਅਗੇਂਸਟ ਨਸ਼ੇ ਨੂੰ ਨਸ਼ਾ ਕੱਟ ਸਕਦਾ। ਇਹਦੇ 'ਤੇ ਜਦੋਂ ਭੁੱਕੀ ਫੀਮ ਦਾ ਨਸ਼ਾ ਜਿਹੜਾ ਜਾਂ ਖੇਤੀ ਹੋਊਗੀ, ਇਹਦੇ 'ਤੇ ਜਾ ਕੇ ਇਹਨੂੰ ਹੌਲੀ ਹੌਲੀ ਛੱਡਿਆ ਜਾ ਸਕਦਾ। ਜਿਹੜੀ ਸਿੰਥੈਟਿਕ ਨਸ਼ਾ, ਸਮੈਕ ਆ, ਗੋਲੀਆਂ, ਟੀਕੇ, ਇਹਨੂੰ ਜਦੋਂ ਬੰਦਾ ਛੱਡਦਾ ਜਾਂ ਉਹਦੀ ਮੌਤ ਹੁੰਦੀ ਆ ਅਤੇ ਜਾਂ ਬੰਦਾ ਉਹ ਥੋੜ੍ਹਾ ਚਿਰ ਛੱਡ ਕੇ ਉਹ ਤੋਂ ਬਾਅਦ ਫੇਰ ਲੱਗ ਜਾਂਦਾ। ਜਿਹੜੀ ਭੁੱਕੀ ਫੀਮ ਹੈ ਬੰਦੇ ਦੀ ਜਾਨ ਨਹੀਂ ਲੈਂਦੀ। ਇਹ ਹੌਲੀ ਹੌਲੀ ਛੱਡਦਾ ਛੱਡਦਾ, ਘਟਾਉਂਦਾ ਘਟਾਉਂਦਾ ਬੰਦਾ, ਬਹੁਤ ਮੈਂ ਬੰਦੇ ਵੇਖੇ ਆ ਜਿਹੜੇ ਨਸ਼ੇ ਨੂੰ ਛੱਡ ਚੁੱਕੇ ਆ, ਅਤੇ ਇਹ ਨਸ਼ਾ ਛੱਡਿਆ ਜਾ ਸਕਦਾ। ਇਹਦੇ 'ਚ ਕੋਈ ਮਾੜਾ ਕੁਐਸਚਨ ਨਹੀਂ ਹੈ। ਪਬਲਿਕ ਤੁਸੀਂ ਆਪਣਾ ਜਿਹੜੇ ਜਿਹੜੇ ਨੇ ਪਾਇਆ ਆ ਮੇਰੇ ਕੁਐਸਚਨ, ਉਹਦੇ ਥੱਲੇ ਕਮੈਂਟ ਵੇਖੋ, ਗਲਤ ਆਉਂਦੇ ਕਿ ਸਹੀ ਆਉਂਦੇ ਆ। ਜੇ ਸਹੀ ਆਉਂਦੇ ਆ ਤਾਂ ਫਿਰ ਮੇਰਾ ਕੁਐਸਚਨ ਸਹੀ ਆ, ਅਤੇ ਜੇ ਗਲਤ ਆਉਂਦੇ ਫਿਰ ਮੇਰਾ ਕੁਐਸਚਨ ਗਲਤ ਆ।
ਵਿਧਾਨ ਸਭਾ ਦੇ ਵਿੱਚ ਸਾਰੇ ਖੁਸ਼ ਹੋਏ ਨੇ, ਕੀ ਲੱਗਦਾ ਸਾਰਿਆਂ ਨੂੰ ਜ਼ਰੂਰਤ ਹੈ ਅੱਜ ਇਹਨਾਂ ਦੀ?
ਅਤੇ ਫਿਰ ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹਨੂੰ ਬਾਹਲੀ ਅਹਿਮੀਅਤ ਨਹੀਂ ਦਿੱਤੀ?
ਮੈਂ ਮੰਤਰੀ ਸਾਹਿਬ ਵਾਲੇ ਪੱਖ ਤੋਂ ਕਿਹਾ ਸੀ, ਮੰਤਰੀ ਸਾਹਿਬ ਕਹਿੰਦੇ ਕਿ ਇਹ ਨਸ਼ੇ ਦਾ ਵਿਸ਼ਾ ਸੀ ਸਰਕਾਰ ਦੀ ਵੀ ਜ਼ਰੂਰਤ।
ਤੁਸੀਂ ਨਹੀਂ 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 ਨਹੀਂ, ਤੁਸੀਂ ਪੱਤਰਕਾਰ ਹੋ, ਖੁਸ਼ ਤੇ ਤੁਸੀਂ ਵੀ ਪੂਰੇ ਹੋ ਸਾਰੇ ਨੇ ਵੀ ਸਾਡੇ ਪੱਖ ਦੀ ਗੱਲ ਕੀਤੀ, ਕਿਸੇ ਨੇ ਕੀਤੀ ਨਹੀਂ, ਅੱਜ ਮੈਂ ਕਰ ਲਈ ਆ। ਠੀਕ ਹੈ ਕਿ ਨਹੀਂ?
ਐਮਐਲਏ ਸਾਹਿਬ ਛਕ ਲੈਂਦੇ ਨੇ।
ਮੈਂ ਨਹੀਂ ਕਦੀ ਖਾਧੀ, ਪਰ ਮੈਂ ਤੁਹਾਡਾ ਸਾਰਿਆਂ ਦਾ ਸੋਚ ਕੇ ਕੀਤੀ ਗੱਲ।
ਸੋ ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਜੋ ਵਿਧਾਨ ਸਭਾ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਉੱਤੇ ਸਵਾਲ ਜਵਾਬ ਸੀ। ਜਿਸ ਤਰ੍ਹਾਂ ਦੇ ਨਾਲ ਮੁੱਦਾ ਵਿਧਾਨ ਸਭਾ ਦੇ ਵਿੱਚ ਐਮਐਲਏ ਪਠਾਨਮਾਜਰਾ ਹੋਣਾ ਨੇ ਰੱਖਿਆ ਕਿ ਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਬਹੁਤ ਲੰਮੇ ਸਮੇਂ ਤੋਂ ਮੰਗ ਇਸ ਚੀਜ਼ ਦੀ ਵੱਖੋ ਵੱਖਰੇ ਸਿਆਸੀ ਅਤੇ ਗੈਰ ਸਿਆਸੀ ਕਾਰਕੁਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪਠਾਨਮਾਜਰਾ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ ਵੀਰ ਦਾ।
ਇੱਕ ਗੱਲ ਮੈਂ ਤੁਹਾਨੂੰ।